ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੇ ਦਰਬਾਰ ਵਿੱਚ ਸੰਗਤ ਦੂਰਾਂ ਦਰੇਡਿਆਂ ਤੋਂ ਆਉਂਦੀ। ਇੱਕ ਦਿਨ ਲਾਹੌਰ ਨਗਰ ਦਾ ਇੱਕ ਵਪਾਰੀ ਗੁਰੂ ਸਾਹਿਬ ਜੀ ਦੇ ਸਾਹਮਣੇ ਮੌਜੂਦ ਹੋਇਆ ਤੇ ਪ੍ਰਾਰਥਨਾ ਕਰਨ ਲੱਗਾ, ਬੇਨਤੀਆਂ ਕਰਨ ਲੱਗਾ ਕਿ ਗੁਰੂ ਸਾਹਿਬ ਜੀ, ਮੇਰੇ ਵਪਾਰ ਵਿੱਚ ਸਥਿਰਤਾ ਨਹੀਂ ਰਹਿੰਦੀ, ਮੈਂ ਬਹੁਤ ਹੀ ਘਾਟੇ ਖਾਧੇ ਆਪਣੇ ਵਪਾਰ ਵਿੱਚ, ਕਿਰਪਾ ਕਰਕੇ ਕੋਈ ਅਜਿਹੀ ਜੁਗਤੀ ਦੱਸੋ, ਆਪਣੀ ਮਿਹਰ ਦਾ ਮੀਂਹ ਵਰਸਾਓ ਜਿਸ ਦੇ ਨਾਲ ਮੇਰੇ ਵਪਾਰ ਵਿੱਚ ਬਰਕਤ ਬਣੀ ਰਹੇ। ਜਵਾਬ ਵਿੱਚ ਗੁਰੂ ਸਾਹਿਬਾਂ ਨੇ ਕਿਹਾ, ਗੰਗੂ ਸ਼ਾਹ, ਤੁਹਾਡੇ ਵਪਾਰ ਵਿੱਚ ਵਾਹਿਗੁਰੂ ਨੇ ਚਾਹਿਆ ਤਾਂ ਬਹੁਤ ਮੁਨਾਫਾ ਹੋਵੇਗਾ। ਜੇਕਰ ਆਪਣੀ ਕਮਾਈ ਵਿੱਚੋਂ ਪ੍ਰਭੂ ਦੇ ਨਾਮ ਵੱਲੋਂ ਦਸਵੰਧ, ਯਾਨੀ ਕਿ ਆਪਣੀ ਕਮਾਈ ਦਾ ਦਸਵਾਂ ਭਾਗ ਕੱਢ ਕੇ ਜ਼ਰੂਰਤਮੰਦਾਂ ਦੀ ਸਹਾਇਤਾ ਕਰਨ ਵਿੱਚ ਖਰਚ ਕਰਨ ਲੱਗ ਜਾਓਗੇ ਤਾਂ ਤੁਹਾਨੂੰ ਬਹੁਤ ਮੁਨਾਫਾ ਹੋਵੇਗਾ। ਗੁਰੂ ਸਾਹਿਬ ਜੀ ਇਸ ਵਪਾਰੀ ਨੂੰ ਪਹਿਲਾਂ ਤੋਂ ਹੀ ਜਾਣਦੇ ਸਨ। ਗੰਗੂ ਸ਼ਾਹ ਨੇ ਵਚਨ ਦਿੱਤਾ ਤੇ ਕਿਹਾ, ਤੁਹਾਡਾ ਆਸ਼ੀਰਵਾਦ ਪ੍ਰਾਪਤ ਹੋਣਾ ਚਾਹੀਦਾ ਏ। ਮੈਂ ਦਸਵੰਧ ਦੀ ਰਾਸ਼ੀ ਧਰਮਾਰਥ ਕਾਰਜ ਉੱਤੇ ਖਰਚ ਕੀਤਾ ਕਰਾਂਗਾ। ਉਹ ਗੁਰੂ ਜੀ ਵੱਲੋਂ ਆਗਿਆ ਲੈ ਕੇ ਦਿੱਲੀ ਨਗਰ ਚਲਾ ਗਿਆ। ਉੱਥੇ ਉਸਨੇ ਨਵੇਂ ਸਿਰੇ ਵੱਲੋਂ ਵਪਾਰ ਸ਼ੁਰੂ ਕੀਤਾ ਤੇ ਹੌਲੀ-ਹੌਲੀ ਵਪਾਰ ਫਲੀਭੂਤ ਹੋਣ ਲੱਗਾ। ਕੁਝ ਸਮੇਂ ਵਿੱਚ ਹੀ ਗੰਗੂ ਸ਼ਾਹ ਵੱਡੇ ਸ਼ਾਹੂਕਾਰਾਂ ਵਿੱਚ ਗਿਣਿਆ ਜਾਣ ਲੱਗਾ। ਇੱਕ ਵਾਰ ਪ੍ਰਸ਼ਾਸਨ ਨੂੰ 1 ਲੱਖ ਰੁਪਏ ਦੀ ਲਾਹੌਰ ਨਗਰ ਲਈ ਮਹਾਜਨੀ ਚੈੱਕ ਦੀ ਲੋੜ ਪੈ ਗਈ। ਕੋਈ ਵੀ ਵਪਾਰੀ ਇੰਨੀ ਵੱਡੀ ਰਾਸ਼ੀ ਦੀ ਮਹਾਜਨੀ ਚੈੱਕ ਬਣਾਉਣ ਦੀ ਸਮਰੱਥਾ ਨਹੀਂ ਰੱਖਦਾ ਸੀ, ਪਰ ਗੰਗੂ ਸ਼ਾਹ ਨੇ ਇਹ ਮਹਾਜਨੀ ਚੈੱਕ ਤੁਰੰਤ ਤਿਆਰ ਕਰ ਦਿੱਤਾ। ਇੰਨੀ ਵੱਡੀ ਸਮਰੱਥਾ ਵਾਲਾ ਵਪਾਰੀ ਜਾਣ ਕੇ ਸਰਕਾਰੀ ਦਰਬਾਰ ਵਿੱਚ ਵੀ ਉਸ ਦਾ ਸਨਮਾਨ ਵਧਣ ਲੱਗਾ।